ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਵੱਲੋਂ, ਕੀ ਗੱਲ ਤੁਸੀਂ ਬਣ ਨਹੀਂ ਦੇਣਾ ਰੰਗਲਾ ਪੰਜਾਬ?
ਰੰਗਲਾ ਪੰਜਾਬ ਜਿਹੜਾ ਭਗਵੰਤ ਮਾਨ ਬਣਾ ਰਿਹਾ, ਉਹ ਪੰਜ ਵਜੇ ਤੋਂ ਬਾਅਦ ਹੀ ਬਣਦਾ। ਇੱਕ ਬੋਤਲ ਲੱਕ 'ਚ ਹੁੰਦੀ ਆ, ਇੱਕ ਉਹਦੇ ਹੱਥ 'ਚ ਹੁੰਦੀ ਆ। ਯਾਨੀ ਦਾਰੂ ਪੀ ਕੇ ਹੱਥ ਨੇ ਜ਼ਰੂਰ ਕਹਿ ਦਿੰਦਾ ਵੀ ਬਾਈ ਤੜਕੇ ਨੂੰ ਆਪਾਂ ਰੰਗਲਾ ਪੰਜਾਬ ਬਣਾ ਦਾਂਗੇ, ਪਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਜਾਂ ਲੋਕਾਂ ਤੇ ਅਤਿਆਚਾਰ ਆਏ ਦਿਨ, ਮਤਲਬ ਐਂ ਕਹਿ ਸਕਦੇ ਆ ਅਣ ਐਲਾਨੀ ਐਮਰਜੈਂਸੀ ਵਰਗੇ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਾਈ ਅੱਜ ਦੇਖਣ ਨੂੰ ਮਿਲ ਰਹੇ ਨੇ। ਸੋ ਹਰ ਵਰਗ ਬਾਈ ਕੁੱਟਿਆ ਜਾ ਰਿਹਾ, ਹਰ ਵਰਗ ਤੇ ਅਤਿਆਚਾਰ ਕੀਤਾ ਜਾ ਰਿਹਾ। ਯਾਨੀ ਤਿੰਨ ਸਾਲਾਂ ਦੇ ਵਿੱਚ ਭਗਵੰਤ ਮਾਨ ਨੇ ਆਪਦਾ ਅਸਲੀ ਰੰਗ ਦਿਖਾਤਾ ਬਾਈ।
ਉਹਨਾਂ ਨਾਲ ਕੁੱਟਮਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਸੀ। ਦੋਵੇਂ ਜਾਣੇ ਜੇਲ੍ਹ ਕੱਟ ਕੇ ਆਏ ਆ, ਉੱਥੋਂ ਸ਼ੰਭੂ ਬਾਰਡਰ ਦੀ ਸਟੇਜ ਤੋਂ ਸਾਨੂੰ ਗ੍ਰਿਫਤਾਰ ਕੀਤਾ। ਸੋ ਕੱਲ ਰਾਤ ਅਸੀਂ ਆ ਬਜ਼ੁਰਗ ਨੂੰ ਲੈ ਕੇ ਆਏ ਆ।
ਕਰਨੈਲ ਸਿੰਘ ਜੀ, ਕਿੰਨੀ ਉਮਰ ਹੈ ਜੀ?
ਹਾਂਜੀ, ਸੱਤਰ ਸਾਲ ਹੋਈ।
ਸੱਤਰ ਸਾਲ। ਤੁਹਾਨੂੰ ਵੀ ਜੇਲ੍ਹ ਭੇਜਤਾ ਜੀ?
ਹਾਂਜੀ ਹਾਂ।
ਨਹੀਂ, ਥੋਤੋਂ ਕੀ ਖਤਰਾ ਸੀਗਾ ਜੀ? ਤੁਸੀਂ ਪਹਿਲਾਂ ਹੀ ਬਜ਼ੁਰਗ ਹੋ।
ਹਾਂਜੀ ਹਾਂ, ਸਾਤੋਂ ਕੀ ਖਤਰਾ ਉਹਨਾਂ ਨੂੰ?
ਵੀ ਯਾਰ ਜਦੋਂ ਇਕੱਠੇ ਹੋ ਕੇ ਆਪਾਂ ਬੀਜੇਪੀ ਨੂੰ ਘੇਰ ਸਕਦੇ ਹਾਂ ਤਾਂ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਆ? ਸਾਡੇ ਪਿੰਡ ਦੇ ਟੋਟਲ ਬੱਚੇ ਬੱਚੇ ਨੇ ਇਹ ਪ੍ਰਣ ਕੀਤਾ ਵੀ ਜੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਆਮ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜਾਂ ਕੋਈ ਆਗੂ ਆ ਜਾਂਦਾ ਬਾਈ, ਉਹ ਫਿਰ ਆਪਣੀ ਇੱਜ਼ਤ ਤੇ ਮਾਣ ਸਨਮਾਨ ਦਾ ਉਹ ਆਪ ਜ਼ਿੰਮੇਵਾਰ ਆ। ਚਾਹੇ ਭੁੱਲ ਭੁਲੇਖੇ ਕਿਸੇ ਦੇ ਭੋਗ ਤੇ ਆ ਜੇ ਬਾਈ, ਜਾਣੀ ਭੁਲੇਖੇ ਕੱਢ ਦਾਂਗੇ ਬਾਈ। ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ ਰੰਗਲਾ ਬਣਾਉਣ ਦੀਆਂ ਗੱਲਾਂ ਕਰਦੇ ਨੇ, ਵੱਡੇ ਦਾਅਵੇ ਨੇ ਕੀਤੇ ਜਾਂਦੇ ਨੇ, ਬਹੁਤ ਕਹਿੰਦੇ ਕੰਮ ਹੋਏ ਨੇ ਜੀ, ਪੰਜਾਬ ਵਿਕਾਸ ਦੀਆਂ ਲੀਹਾਂ ਤੇ ਜਾ ਰਿਹਾ ਏ, ਪਰ ਜੇ ਅਸਲੀਅਤ ਦਿਖਾਈਏ ਤਾਂ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਕਿਉਂਕਿ ਕਿਸਾਨਾਂ ਨਾਲ ਬੀਤੇ ਦਿਨੀ ਜੋ ਹੋਇਆ ਉਹ ਲੋਕ ਕਹਿ ਰਹੇ ਨੇ ਕਿ ਨਿੰਦਣਯੋਗ ਆ, ਇਦਾਂ ਨਹੀਂ ਕਰਨਾ ਚਾਹੀਦਾ ਸੀ, ਆਸ ਨਹੀਂ ਸੀ ਜੋ ਆਮ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਨਾਲ ਕੀਤਾ। ਤਾਂ ਪਿੰਡ ਬਾਬਰਪੁਰ ਦੇ ਵਿੱਚ ਪਹੁੰਚਿਆ, ਨਾਭਾ ਦਾ ਪਿੰਡ ਆ ਬਾਬਰਪੁਰ, ਬਾਬਰਪੁਰ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਕੱਲ ਦੀ ਇੱਥੋਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ ਬਾਈਕਾਟ ਕੀਤਾ ਜਾਊਗਾ, ਜਿਹੜੇ ਇੱਥੇ ਆਉਣਗੇ, ਐਮਐਲਏ ਆਊਗਾ ਜਾਂ ਕੋਈ ਵੀ ਇੱਥੇ ਵੋਟਾਂ ਮੰਗਣ ਲਈ ਨਾ ਆਉਣ, ਉਹਨਾਂ ਦਾ ਬਾਈਕਾਟ ਆ। ਬਾਈ ਗਮਦੂਰ ਜੀ ਨੇ ਸਾਡੇ ਨਾਲ, ਸਭ ਤੋਂ ਪਹਿਲਾਂ ਸਟਾਰਟ ਕਰਦੇ ਆ। ਗਮਦੂਰ ਬਾਈ, ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਾਰਨ ਆ ਬਾਈ ਜੀ, ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਵੱਲੋਂ, ਕੀ ਗੱਲ ਤੁਸੀਂ ਬਣ ਨਹੀਂ ਦੇਣਾ ਰੰਗਲਾ ਪੰਜਾਬ?
ਬਿਲਕੁਲ ਜੀ, ਰੰਗਲਾ ਪੰਜਾਬ ਜਿਹੜਾ ਭਗਵੰਤ ਮਾਨ ਬਣਾ ਰਿਹਾ ਉਹ ਪੰਜ ਵਜੇ ਤੋਂ ਬਾਅਦ ਹੀ ਬਣਦਾ।
ਪੰਜ ਵਜੇ ਤੋਂ ਬਾਅਦ ਬਣਦਾ।
ਆਹ ਹਾਲਤ ਆ ਬਾਈ ਭਗਵੰਤ ਮਾਨ ਦੀ, ਤੁਸੀਂ ਦਿਖਾ ਸਕਦੇ ਹੋ।
ਹਾਂ
ਇੱਕ ਬੋਤਲ ਲੱਕ 'ਚ ਹੁੰਦੀ ਆ, ਇੱਕ ਉਹਦੇ ਹੱਥ 'ਚ ਹੁੰਦੀ ਆ।
ਹੂੰ
ਯਾਨੀ ਦਾਰੂ ਪੀ ਕੇ ਹੱਥ ਨੇ ਜ਼ਰੂਰ ਕਹਿ ਦਿੰਦਾ ਵੀ ਬਾਈ ਤੜਕੇ ਨੂੰ ਆਪਾਂ ਰੰਗਲਾ ਪੰਜਾਬ ਬਣਾ ਦਾਂਗੇ, ਪਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਜਾਂ ਲੋਕਾਂ ਤੇ ਅਤਿਆਚਾਰ ਆਏ ਦਿਨ, ਮਤਲਬ ਐਂ ਕਹਿ ਸਕਦੇ ਆ ਅਣ ਐਲਾਨੀ ਐਮਰਜੈਂਸੀ ਵਰਗੇ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਾਈ ਅੱਜ ਦੇਖਣ ਨੂੰ ਮਿਲ ਰਹੇ ਨੇ। ਸੋ ਹਰ ਵਰਗ ਬਾਈ ਕੁੱਟਿਆ ਜਾ ਰਿਹਾ, ਹਰ ਵਰਗ ਤੇ ਅਤਿਆਚਾਰ ਕੀਤਾ ਜਾ ਰਿਹਾ। ਯਾਨੀ ਤਿੰਨ ਸਾਲਾਂ ਦੇ ਵਿੱਚ ਭਗਵੰਤ ਮਾਨ ਨੇ ਆਪਦਾ ਅਸਲੀ ਰੰਗ ਦਿਖਾਤਾ ਬਾਈ।
ਹੂੰ
ਕਿਉਂਕਿ ਸ਼ੁਰੂ ਦੇ ਵਿੱਚ ਜਿਹੜੀ ਤੁਸੀਂ ਗੱਲ ਕਰਦੇ ਹੋ, ਸਾਨੂੰ ਵੀ ਲੱਗਿਆ ਸੀ ਵੀ ਬਾਈ ਇਨਕਲਾਬ ਲੈ ਕੇ ਆਊਗਾ, ਕਿਉਂਕਿ ਇੱਕ ਨਾਰਾ ਦਿੱਤਾ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ ਬਾਈ।
ਹਾਂ
ਭਗਵੰਤ ਮਾਨ ਨੇ ਇਹ ਗੱਲ ਕਹਿ ਕਹੀ ਸੀਗੀ ਕਿ ਭਗਤ ਸਿੰਘ ਦੇ ਸੁਪਨੇ ਪੂਰੇ ਕਰਾਂਗੇ ਬਾਈ, ਕਹੀ ਸੀ ਨਾ।
ਜੀ ਜੀ
ਸਾਡੇ ਬਾਈ ਭਰਾ ਜਿਹੜੇ ਭੋਲੇ ਨੇ ਉਹਦੀਆਂ ਗੱਲਾਂ ਚ ਆ ਗਏ ਯਾਰ, ਗੱਲਾਂ ਚ ਆ ਕੇ ਬਾਈ ਬਾਨਵੇਂ ਉਹਨਾਂ ਦੇ ਐਮਐਲਏ ਬਣਾ ਬੈਠੇ।
ਹੂੰ ਹਾਂ
ਪਰ ਕੁਰਸੀ ਦਾ ਨਸ਼ਾ ਬਾਈ ਇੰਨਾ ਗਲਤ ਆ ਨਾ। ਚਲੋ ਅਸੀਂ ਅੱਜ ਭਗਵੰਤ ਮਾਨ ਬੈਠਾ, ਚਾਹੇ ਪਿਛਲੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਬੈਠਾ ਬਾਈ, ਚਾਹੇ ਸਾਡਾ ਕੈਪਟਨ ਬੈਠਾ ਇਸ ਸੀਟ ਦੇ ਉੱਤੇ, ਜਦੋਂ ਬਾਈ ਕੁਰਸੀ ਤੇ ਬਹਿ ਜਾਂਦਾ ਫਿਰ ਲੋਕ ਨਹੀਂ ਦੀਂਦੇ, ਲੋਕਾਂ ਤੇ ਅਤਿਆਚਾਰ ਹੁੰਦੇ ਆ। ਆ ਜਾਣੀ ਆਏ ਦਿਨ ਜਿਹੜਾ ਅਤਿਆਚਾਰ ਹੋ ਰਿਹਾ ਆ ਕਿਸਾਨੀ ਨੂੰ ਲੈ ਕੇ ਬਾਈ, ਜਾਣੀ ਤੇਰਾਂ ਮਹੀਨੇ ਪਹਿਲਾਂ ਜਦੋਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਦਿੱਲੀ ਨੂੰ ਰਵਾਨਾ ਹੋਏ ਬਾਈ, ਤਾਂ ਆਹੀ ਭਗਵੰਤ ਮਾਨ ਕਹਿੰਦਾ ਸੀਗਾ, ਕਹਿੰਦਾ ਬਾਈ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਮੈਂ ਵਿਚੋਲਾ ਬਣ ਜਾਨਾ, ਆਪਾਂ ਦਿੱਲੀ ਤੋਂ ਇਹ ਮੰਗਾਂ ਮਨਵਾ ਲੈਂਦੇ ਆ।
ਜੀ।
ਬਾਈ ਤੇਰਾਂ ਮਹੀਨੇ ਦੇ ਵਿੱਚ ਪਤਾ ਨਹੀਂ ਸਾਨੂੰ ਉਹਦੇ ਕੀ ਦਿਮਾਗ ਦੇ ਵਿੱਚ ਵੜਿਆ, ਜਾਣੀ ਉੱਨੀ ਮਾਰਚ ਬਾਈ ਦੋ ਹਜ਼ਾਰ ਪੱਚੀ ਦਾ ਦਿਨ ਸਾਡੇ ਲਈ ਕਾਲਾ ਚੜਿਆ। ਔਰ ਜਿੱਥੇ ਸਾਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਦਿੱਲੀ ਚੰਡੀਗੜ੍ਹ ਬੁਲਾਇਆ ਬਾਈ, ਮੀਟਿੰਗ ਵਾਸਤੇ ਬੁਲਾਇਆ, ਸਾਡੇ ਉੱਥੇ ਜਾਣੀ ਅਠਾਰਾਂ ਵੀਹ ਜਿਹੜੇ ਵੱਡੇ ਆਗੂ ਸੀਗੇ ਬਾਈ ਉਹ ਗ੍ਰਿਫਤਾਰ ਕੀਤੇ। ਇੱਥੇ ਹੀ ਬਸ ਨਹੀਂ ਬਾਈ, ਸ਼ੰਭੂ ਤੇ ਪੰਦਰਾਂ ਸੋਲਾਂ ਸੌ ਕਿਸਾਨ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਉੱਥੇ ਗ੍ਰਿਫਤਾਰ ਕੀਤੇ ਬਾਈ। ਇੱਥੇ ਹੀ ਬਸ ਨਹੀਂ ਹੈ ਭਗਵੰਤ ਮਾਨ ਦੇ ਅਤਿਆਚਾਰ ਦੀ ਬਾਈ। ਉਹਨਾਂ ਨੇ ਜਿਹੜਾ ਸਾਡਾ ਸਮਾਨ ਜਾਣੀ ਐ ਮੰਨ ਲਓ ਤੇਰਾਂ ਮਹੀਨਾ ਤੋਂ ਤੇਰਾਂ ਮਹੀਨੇ ਤੋਂ ਜਿਹੜੇ ਅਸੀਂ ਸ਼ੰਭੂ ਤੇ ਖਨੌਰੀ ਤੇ ਘਰ ਬਣਾਏ ਸੀਗੇ ਬਾਈ, ਇੱਕ ਸਦਰਾਂ ਕੀਮਤਾਂ ਸਦਰਾਂ ਸੀਗੀਆਂ ਸਾਡੀਆਂ, ਸਾਡੇ ਸੁਪਨੇ ਸੀ ਜਾ ਕੇ ਉੱਥੇ ਅਸੀਂ ਸਕੂਨ ਲੈਂਦੇ ਸੀ ਬਾਈ। ਸਾਡੀ ਜਾਣੀ ਐ ਮੰਨ ਲਓ ਖਨੌਰੀ ਤੇ ਜਿਹੜਾ ਸ਼ੰਭੂ ਦਾ ਸਾਡੀ ਦੁਨੀਆ ਉਜਾੜਤੀ ਇਹਨੇ,
ਦੁਨੀਆ ਉਜਾੜਤੀ ਬਾਈ। ਉਹ ਕਹਿੰਦਾ ਨੁਕਸਾਨ ਹੋ ਰਿਹਾ ਸੀ ਪੰਜਾਬ ਦਾ, ਰੋਡ ਜਾਮ ਸੀਗੇ ਬਾਈ ਜੀ, ਬਹੁਤ ਘਾਟੇ 'ਚ ਚੱਲ ਰਿਹਾ ਸੀ ਪੰਜਾਬ।
ਬਾਈ। ਬਹੁਤ ਕੁਝ ਕਹਿੰਦਾ ਭਗਵੰਤ ਮਾਨ, ਬਿਲਕੁਲ ਉਹਨੇ ਗੱਲ ਇਹ ਲੋਕਾਂ 'ਚ ਲੈ ਕੇ ਗਿਆ ਕਿ ਪੰਜਾਬ ਦੀ ਜਿਹੜੀ ਵਿਕਾਸ ਦਾ ਮਾਡਲ ਆ ਉਹਨੂੰ ਇਹ ਕਿਸਾਨ ਜਿਹੜੇ ਉਹ ਕਰਦੇ ਆ। ਮੈਂ ਇੱਕ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਤੁਹਾਨੂੰ ਇੱਕ ਕਹਾਣੀ, ਛੋਟੀ ਜਿਹੀ ਕਹਾਣੀ ਸੁਣਾਉਣੀ ਚਾਹੁੰਦਾ। ਇੱਕ ਨਾ ਬਾਈ ਇੱਕ ਬਾਗ ਲਾ ਲਿਆ, ਇੱਕ ਖਰਬੂਜਿਆਂ ਦਾ ਬਾਗ ਸੀ, ਖਰਬੂਜਿਆਂ ਦਾ ਖੇਤ ਸੀਗਾ, ਤਾਂ ਉਹ ਉਹਦੇ ਜਾ ਕੇ ਬਾਂਦਰ ਆ ਜਾਂਦੇ ਸੀਗੇ।
ਜੀ।
ਜਦੋਂ ਬਾਈ ਬਾਂਦਰ ਆਉਂਦੇ ਤਾਂ ਜਿਹੜਾ ਉਹ ਜ਼ਿਮੀਂਦਾਰ ਸੀ, ਉਹ ਕਿਸਾਨ ਸੀ, ਉਹ ਡੰਡਾ ਲੈ ਕੇ ਬਾਂਦਰਾਂ ਦੀ ਗੈਲ ਪੈ ਜਾ ਕਰੇ। ਤਾਂ ਬਾਂਦਰਾਂ ਨੂੰ ਬੜਾ ਬੁਰਾ ਲੱਗਿਆ ਕਰੇ। ਜਦੋਂ ਵੀ ਬਾਂਦਰ ਆਉਂਦੇ ਤਾਂ ਉਹ ਡੰਡਾ ਲੈ ਕੇ ਗੈਲ ਪੈ ਜਾ ਕਰੇ। ਬਾਈ ਇੱਕ ਦਿਨ ਕੀ ਹੁੰਦਾ, ਉਹ ਕਿਸਾਨ ਦੀ ਮੌਤ ਹੋ ਜਾਂਦੀ ਆ। ਤਾਂ ਸਾਰੇ ਜਿਹੜੇ ਬਾਂਦਰ ਸੀ ਉਹ ਤੇ ਉਹ ਇਲਾਕੇ ਦੇ ਬਾਈ ਭੰਗੜੇ ਪਾਉਂਦੇ ਆ, ਕਹਿੰਦੇ ਹੁਣ ਨਜ਼ਾਰੇ ਆਉਣਗੇ, ਕਹਿੰਦੇ ਹੁਣ ਆਹ ਜਿਹੜਾ ਕਿਸਾਨ ਮਰ ਗਿਆ, ਹੁਣ ਮੌਜਾਂ ਹੀ ਮੌਜਾਂ ਨੇ, ਖਰਬੂਜੇ ਖਾਵਾਂਗੇ। ਬਾਈ ਦੋ ਮਹੀਨੇ ਬਾਅਦ ਉਹ ਜਿਹੜਾ ਖੇਤ ਸੀ ਉਹ ਸੁੱਕ ਗਿਆ, ਮੁੜ ਕੇ ਉਸ ਖੇਤ ਦੇ ਵਿੱਚ ਖਰਬੂਜੇ ਨਹੀਂ ਲਾਏ। ਉਹ ਬਾਂਦਰ ਬਾਈ ਰੋਂਦੇ ਵੀ ਰਹੇ ਔਰ ਤੜਫ ਤੜਫ ਕੇ ਮਰ ਵੀ ਗਏ। ਜਾਣੀ ਪੰਜਾਬ ਦਾ ਇਹੀ ਹਾਲ ਹੋਊਗਾ। ਜਿਹੜੇ ਵਪਾਰੀ ਕਹਿੰਦੇ ਆ ਨਾ ਵੀ ਠੀਕ ਆ ਯਾਰ ਕਿਸਾਨ ਸਾਡਾ ਨੁਕਸਾਨ ਕਰਦੇ ਆ, ਬਾਈ ਆ ਜਿਹੜੀ ਸੱਤਰ ਪਰਸੈਂਟ ਦੀ ਜਿਹੜੀ ਇਕਨੋਮੀ ਆ ਉਹ ਉਹ ਖੇਤੀ ਦੇ ਸਿਰ ਤੋਂ ਚੱਲਦੀ ਆ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਪਹਿਲਾਂ ਸਰਕਾਰ ਚਲਾ ਰਹੇ ਸੀ ਜੀ ਕਿਸਾਨ।
ਬਿਲਕੁਲ ਜੀ, ਬਹੁਤ ਕੁਝ ਕਹਿੰਦਾ ਬਾਈ ਭਗਵੰਤ ਮਾਨ, ਬਹੁਤ ਕੁਝ ਕਹਿੰਦਾ। ਬਿਲਕੁਲ ਇਹ ਗੱਲ ਕਹਿ ਰਿਹਾ ਕਿ ਅੱਜ ਤਾਂ ਕਹਿੰਦਾ ਜੇ ਭਗਵੰਤ ਮਾਨ ਦੇ ਬਰਾਬਰ ਕਹਿੰਦਾ ਸੱਸ ਨੂੰਹ ਦਾ ਰੌਲਾ ਉੱਥੇ ਵੀ ਕਿਸਾਨ ਭਰਾ, ਕਿਸੇ ਤੋਂ ਪੈਸੇ ਲੈਣੇ ਆ ਇਮੀਗ੍ਰੇਸ਼ਨ ਵਾਲੇ ਤੋਂ ਕਹਿੰਦਾ ਉੱਥੇ ਵੀ ਧਰਨਾ। ਬਾਈ ਜੇ ਇਨਸਾਫ ਲੋਕਾਂ ਨੂੰ ਸਰਕਾਰ ਤੋਂ ਮਿਲਦਾ ਹੋਵੇ ਤਾਂ ਸਾਡੇ ਕੋਲੇ ਆਉਣ ਕਿਉਂ? ਜਦੋਂ ਇਹਨਾਂ ਦੇ ਦਰਾਂ ਤੇ ਜਾ ਕੇ ਇਨਸਾਫ ਨਹੀਂ ਮਿਲਦਾ ਤਾਂ ਬਾਈ ਲੋਕਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਾਣੀ ਵਿਸ਼ਵਾਸਘਾਤ ਵਾਲੀ ਗੱਲ ਹੋਈ ਤਾਂ ਲੋਕਾਂ ਦਾ ਵਿਸ਼ਵਾਸ ਬਣਿਆ। ਆਹ ਜਿਹੜੇ ਕਿਸਾਨ ਖੜੇ ਆ ਬਾਈ ਝੰਡੇ ਚੱਕੀ, ਇਹਨਾਂ ਕੋਲੇ ਆਉਂਦੇ ਆ, ਇਹ ਇਕੱਠੇ ਹੋ ਕੇ ਜਾਣੀ ਪ੍ਰਸ਼ਾਸਨ ਤੇ ਗੋਡਾ ਧਰ ਕੇ ਧੌਣ ਤੇ ਫੇਰ ਜਾ ਕੇ ਕਿਤੇ ਉਹਨਾਂ ਦੇ ਮਤਲਬ ਹੱਕ ਦਵਾਉਂਦੇ ਆ। ਆ ਸਾਡੇ ਪਿੰਡ ਦਾ ਮਸਲਾ ਦੇਖ ਲਓ, ਸਵਾ ਕਰੋੜ ਰੁਪਈਆ ਇਸ ਬੈਂਕ ਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚੋਂ ਅਸੀਂ ਦਵਾਇਆ, ਝੰਡਿਆਂ ਦੇ ਨਾਲ ਦਵਾਇਆ ਬਾਈ। ਜੇ ਇਨਸਾਫ ਇਹ ਭਗਵੰਤ ਮਾਨ ਸਰਕਾਰ ਦੇ ਦਿੰਦੀ, ਸਾਨੂੰ ਕੀ ਲੋੜ ਸੀ ਬਾਈ ਧਰਨੇ ਲਾਉਣ ਦੀ? ਸੋ ਇਹ ਭਗਵੰਤ ਮਾਨ ਦਾ ਬਣਾਇਆ ਹੋਇਆ ਇੱਕ ਨੈਰੇਟਿਵ ਸਿਰਜ ਰਿਹਾ ਵੀ ਇਹ ਨੁਕਸਾਨ ਕਰ ਰਿਹਾ। ਪਰ ਮੈਂ ਤਾਂ ਉਹੀ ਗੱਲ ਕਹਿਣਾ, ਜੇ ਕਿਸਾਨ ਮਰ ਗਿਆ ਬਾਈ, ਜੇ ਕਿਸਾਨ ਖਤਮ ਹੁੰਦਾ ਤਾਂ ਪੰਜਾਬ ਦੀ ਜਿਹੜੀ ਇਕਨੋਮੀ ਆ ਜਾਂ ਜਿਹੜੇ ਪੰਜਾਬ ਦੇ ਜਿਹੜੇ ਬਾਕੀ ਵਪਾਰੀ ਨੇ ਬਾਈ, ਉਹ ਤਾਂ ਆਪਦੇ ਆਪ ਹੀ ਮਰ ਜਾਣਗੇ। ਸੋ ਹਰ ਵਰਗ ਦੁਖੀ ਆ ਬਾਈ, ਉਹਨੂੰ ਲੈ ਕੇ ਆਹ ਜਿਹੜਾ ਪੁਤਲਾ ਬਣਾਇਆ ਅਸੀਂ ਭਗਵੰਤ ਮਾਨ ਦਾ, ਹਰੇਕ ਪਿੰਡ ਦੇ ਵਿੱਚ, ਇਹ ਨਹੀਂ ਹੈ ਬਾਬਰਪੁਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਪੁਤਲੇ ਬਣਾ ਕੇ ਬਾਈ ਪੁਤਲੇ ਫੂਕੇ ਜਾ ਰਹੇ ਆ, ਤੁਸੀਂ ਦੇਖ ਰਹੇ ਹੋ। ਔਰ ਦੂਜੇ ਪਾਸੇ ਬਾਈ ਫਲੈਕਸਾਂ ਲੱਗ ਰਹੀਆਂ ਨੇ। ਇਹ ਬਾਬਰਪੁਰ ਪਿੰਡ ਆ, ਇਹਨਾਂ ਨੇ ਕੱਲ ਇਕੱਠੇ ਹੋ ਕੇ ਇੱਕ ਜਾਣੀ ਵਿਚਾਰ ਵਿਚਾਰੀ ਆ ਗੱਲ ਵੀ ਯਾਰ ਜਦੋਂ ਇਕੱਠੇ ਹੋ ਕੇ ਆਪਾਂ ਬੀਜੇਪੀ ਨੂੰ ਘੇਰ ਸਕਦੇ ਆ ਤਾਂ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਆ। ਸੋ ਕੱਲ ਮਤਾ ਪਾਇਆ ਬਾਈ ਪਿੰਡ ਦਿਆਂ ਨੇ।
ਅੱਛਾ, ਉਹ ਵੀਡੀਓ ਵਾਇਰਲ ਹੋ ਰਹੀ ਆ ਕਾਫੀ।
ਹਾਂ, ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰਦੇ ਹੋ ਬਾਈ, ਸਾਡੇ ਪਿੰਡ ਦੇ ਟੋਟਲ ਬੱਚੇ ਬੱਚੇ ਨੇ ਇਹ ਪ੍ਰਣ ਕੀਤਾ ਵੀ ਜੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਆਮ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜਾਂ ਕੋਈ ਆਗੂ ਆ ਜਾਂਦਾ ਬਾਈ, ਉਹ ਫਿਰ ਆਪਣੀ ਇੱਜ਼ਤ ਤੇ ਮਾਣ ਸਨਮਾਨ ਦਾ ਉਹ ਆਪ ਜ਼ਿੰਮੇਵਾਰ ਆ। ਚਾਹੇ ਭੁੱਲ ਭੁਲੇਖੇ ਕਿਸੇ ਦੇ ਭੋਗ ਤੇ ਆ ਜੇ ਬਾਈ, ਜਾਣੀ ਭੁਲੇਖੇ ਕੱਢ ਦਾਂਗੇ ਬਾਈ।
ਅੱਛਾ,
ਬਿਲਕੁਲ ਬਿਲਕੁਲ, ਕਿਉਂਕਿ ਕਈ ਵਾਰ ਕਿਸਾਨਾਂ ਨੇ ਸਰਕਾਰਾਂ ਦੇ ਭੁਲੇਖੇ ਕੱਢਿਆ। ਹੁਣ ਸਮਾਂ ਬਾਈ, ਮੈਂ ਲਾਸਟ ਦੇ ਵਿੱਚ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਜਿਹੜਾ ਆ ਸਮਾਂ ਬਾਈ, ਇਹ ਝਾੜੂ ਆਮ ਪਾਰਟੀ ਵਾਸਤੇ ਵੀ ਇਮਤਿਹਾਨ ਦੀ ਘੜੀ ਆ, ਔਰ ਆ ਜਿਹੜੇ ਸਾਡੇ ਇਨਸਾਫ ਪਸੰਦ ਲੋਕ ਨੇ ਇਹਨਾਂ ਲਈ ਵੀ ਇਮਤਿਹਾਨ ਦੀ ਘੜੀ ਆ। ਹੁਣ ਦੇਖਦੇ ਆ ਆਉਣ ਵਾਲੇ ਸਮੇਂ 'ਚ ਨਿੱਤਰਦਾ ਕਿਹੜਾ ਬਾਈ।
ਜੀ। ਹੋਰ ਵੀ ਕਿਸਾਨ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ। ਕੀ ਨਾਮ ਹੈ ਜੀ?
ਮੈਂ ਪਰਵਿੰਦਰ ਸਿੰਘ ਬਾਬਰਪੁਰ, ਬੀਕੇਯੂ ਏਕਤਾ ਆਜ਼ਾਦ ਜ਼ਿਲ੍ਹਾ ਆਗੂ ਸੋ ਅੱਜ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਇਹ ਅਰਥੀ ਫੂਕਣ ਦਾ, ਕਿਉਂਕਿ ਜੋ ਪਿਛਲੇ ਦਿਨੀ ਪੰਜਾਬ ਦੇ ਬਾਰਡਰਾਂ ਉੱਪਰ ਤੁਸੀਂ ਦੇਖਿਆ ਵੀ ਪੰਜਾਬ ਸਰਕਾਰ ਨੇ ਅੰਨਾ ਤਸ਼ੱਦਦ ਸਾਡੇ ਤੇ ਕਰਿਆ।
ਜੀ। ਜੀ
ਸਾਡੇ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਟਰੈਕਟਰ ਟਰਾਲੀ, ਟਰੈਕਟਰ ਟਰਾਲੀ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਇੱਕ ਆਪਣੇ ਬਾਪ ਵਰਗਾ, ਬਾਪ ਦੇ ਸਮਾਨ ਆਪਾਂ ਮੰਨਦੇ ਆ, ਪਿਓ ਦੇ ਸਮਾਨ ਟਰੈਕਟਰ ਨੂੰ ਮੰਨਦੇ ਆ, ਉਹਨਾਂ ਦੇ ਉੱਪਰ ਪੀਲੇ ਪੰਜੇ ਚਲਾਏ ਨੇ ਇਹਨਾਂ ਨੇ ਉੱਥੇ। ਜਦ ਕਿ ਇੱਕ ਪਾਸੇ ਜਦੋਂ ਇੱਧਰ ਸੰਯੁਕਤ ਮੋਰਚਾ ਇਹਨਾਂ ਨਾਲ ਮੀਟਿੰਗ ਦੇ ਵਿੱਚ ਬਹਿੰਦਾ ਹੈ, ਉਹਨਾਂ ਨੂੰ ਕਹਿੰਦਾ ਇਹ ਮੰਗਾਂ ਦਾ ਸਾਰੀਆਂ ਸੈਂਟਰ ਨਾਲ ਸੰਬੰਧਿਤ ਨੇ, ਤੁਸੀਂ ਸੈਂਟਰ ਦੇ ਖਿਲਾਫ ਧਰਨਾ ਲਾਓ। ਸਾਡੇ ਨਾਲ ਵੀ ਜਦੋਂ ਪਹਿਲਾਂ ਮੀਟਿੰਗਾਂ ਦੇ ਵਿੱਚ ਬਹਿੰਦਾ ਰਿਹਾ ਭਗਵੰਤ ਮਾਨ, ਇਹ ਐਂ ਕਹਿੰਦਾ ਰਿਹਾ ਵੀ ਸੈਂਟਰ ਦੇ ਖਿਲਾਫ ਤੁਸੀਂ ਧਰਨਾ ਲਾਓ, ਅਸੀਂ ਤੁਹਾਡੇ ਨਾਲ ਝੰਡਾ ਲੈ ਕੇ ਬੈਠਾਂਗੇ। ਸੋ ਅੱਜ ਜਦੋਂ ਆਪਣਾ ਸੈਂਟਰ ਦੇ ਖਿਲਾਫ ਧਰਨਾ ਚੱਲ ਰਿਹਾ ਤਾਂ ਬਈ ਇਹਨੂੰ ਤਾਂ ਕੋਈ ਸਮੱਸਿਆ ਨਹੀਂ ਸੀ ਹੋਣੀ ਚਾਹੀਦੀ। ਮੰਗਾਂ ਆਪਣੀਆਂ ਸੈਂਟਰ ਨਾਲ ਸੰਬੰਧਿਤ ਨੇ, ਠੀਕ ਆ, ਸਾਡੀ ਮਜਬੂਰੀ ਆ ਰੋਡਾਂ ਤੇ ਬੈਠਣਾ, ਸਾਡੇ ਕੋਲ ਹੋਰ ਕੋਈ ਰਾਹ ਨਹੀਂ। ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਮੂਹਰੇ ਭਾਰਤ ਸਰਕਾਰ ਨੇ ਜਾਂ ਆਪਣੇ ਮੋਦੀ ਸਰਕਾਰ ਨੇ ਇਹਨਾਂ ਨੇ ਬੈਰੀਗੇਟ ਲਾ ਕੇ ਸਾਨੂੰ ਉੱਥੇ ਡੱਕਿਆ, ਤਾਂ ਕਿ ਅਸੀਂ ਚਾਹੁੰਦੇ ਸੀ ਵੀ ਅਸੀਂ ਰਾਜਧਾਨੀ 'ਚ ਜਾ ਕੇ ਆਪਣੀ ਗੱਲ ਸਰਕਾਰ ਤੱਕ ਰੱਖ ਸਕੀਏ। ਸੋ ਇਹਦੇ 'ਚ ਅਸੀਂ ਵੀ ਜਿੱਥੇ ਵੀ ਬੈਠੇ ਸੀ, ਅਸੀਂ ਦੋਏ ਬਾਰਡਰਾਂ ਤੇ ਅਸੀਂ ਆਪਦੇ ਪਾਸਿਓਂ ਰਸਤੇ ਖੁੱਲ੍ਹੇ ਸੀ। ਸੋ ਸਾਡੇ ਆਉਣ ਜਾਣ ਦੀ ਕੋਈ ਸਮੱਸਿਆ ਨਹੀਂ। ਅੱਗੇ ਅੱਗੇ ਤੁਸੀਂ ਦੇਖਿਆ ਵੀ ਕੰਕਰੀਟ ਪਾ ਕੇ ਕਿਵੇਂ ਕੰਡੇ ਵਾਲੀ ਤਾਰ ਲਾ ਕੇ ਹਰ ਆਪਣੇ ਪਾਕਿਸਤਾਨ ਵਾਲਾ ਬਾਰਡਰ ਅੱਗੇ ਬਣਾਇਆ ਹੋਇਆ ਸਰਕਾਰ ਨੇ। ਇਸ ਕਰਕੇ ਵੀ ਉੱਧਰੋਂ ਸੈਂਟਰ ਸਰਕਾਰ ਨਹੀਂ ਸਾਨੂੰ ਅੱਗੇ ਜਾਣ ਦਿੰਦੀ, ਇੱਧਰੋਂ ਪੰਜਾਬ ਸਰਕਾਰ ਦਾ ਤਸ਼ੱਦਦ। ਸੋ ਕਿਸਾਨ ਤਾਂ ਜਾਵੇ ਤਾਂ ਜਾਵੇ ਕਿੱਥੇ?
ਹੂੰ ਤੇ ਇਸ ਨੂੰ ਲੈ ਕੇ ਤੁਸੀਂ ਬਾਈਕਾਟ ਕੀਤਾ ਜੀ?
ਹਾਂਜੀ, ਇਸ ਨੂੰ ਲੈ ਕੇ ਅਸੀਂ ਸਾਰੇ ਨਗਰ ਨੇ ਇਹ ਮਤਾ ਪਾਇਆ, ਕਿਉਂਕਿ ਪਹਿਲਾਂ ਵੀ ਉਹ ਤੁਸੀਂ ਸਾਹਮਣੇ ਕੰਧ ਦੇ ਉੱਪਰ ਦੇਖੋ, ਬੀਜੇਪੀ ਦਾ ਪੋਸਟਰ ਅੱਜ ਵੀ ਲੱਗਿਆ ਹੋਇਆ ਬਾਈਕਾਟ ਦਾ ਉਹ ਅਸੀਂ ਪਹਿਲਾਂ ਅੰਦੋਲਨ ਦੇ ਵਿੱਚ ਵੀ ਲਾਇਆ ਸੀ, ਉਸ ਤੋਂ ਬਾਅਦ ਵੀ ਲਾਉਂਦੇ ਰਿਹਾ।
ਜੀ।
ਸੋ ਸਾਡਾ ਨਗਰ ਆ ਜਿਹੜਾ, ਉਹ ਪਹਿਲੇ ਦਿਨ ਤੋਂ ਹੀ ਜਥੇਬੰਦੀਆਂ ਨਾਲ ਜੁੜਿਆ ਹੋਇਆ ਨਗਰ ਹੈਗਾ। ਸੋ ਅਸੀਂ ਇਹ ਸਰਕਾਰਾਂ ਤੋਂ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਇਹਨਾਂ ਤੋਂ ਅਸੀਂ ਬਿਲਕੁਲ ਝਾਕ ਨਹੀਂ ਰੱਖਦੇ। ਅਸੀਂ ਆਪਦੇ ਫੈਸਲੇ ਆਪ ਕਰਨ ਦੀ ਹਿੰਮਤ ਰੱਖਦੇ ਹਾਂ।
ਕੋਈ ਪਿੰਡ 'ਚ ਤਾਂ ਵਰਕਰ ਹੋਣਗੇ ਆਮ ਆਦਮੀ ਪਾਰਟੀ ਦੇ?
ਦੇਖੋ, ਪਿੰਡ 'ਚ ਵੀ ਵਰਕਰ ਨੇ, ਉਹ ਠੀਕ ਆ, ਉਹਨਾਂ ਨੂੰ ਵੀ ਗੱਲ ਸਮਝਾਤੀ ਵੀ ਤੁਸੀਂ ਵੀ ਨਗਰ ਦੇ ਵਿੱਚ ਰਹਿਣਾ, ਨਗਰ ਦੇ ਨਾਲ ਹੋ। ਠੀਕ ਆ, ਉਹਨਾਂ ਨੇ ਵੀ ਗੱਲ ਇਹ ਮੰਨੀ ਆ ਵੀ ਗੱਲ ਤੁਹਾਡੀ ਜਾਇਜ਼ ਆ, ਕਿਉਂਕਿ ਉਹਨਾਂ ਦਾ ਵੀ ਸਹਿਯੋਗ ਆ ਸਾਡੇ ਨਾਲ ਹੈ, ਸਾਰੇ ਨਗਰ ਦੇ ਨਾਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਸ ਕਰਕੇ ਵੀ ਅਸੀਂ ਇਹ ਫੇਰ ਪਹਿਲਾਂ ਵੀ ਬਾਈ ਜੀ ਨੇ ਵੀ ਦੱਸਿਆ, ਮੈਂ ਵੀ ਇਹ ਗੱਲ ਦੁਹਰਾਉਣੀ ਚਾਹੁੰਦਾ ਕਿ ਇਹ ਜਿਹੜੇ ਵੀ ਝਾੜੂ ਪਾਰਟੀ ਹੈ, ਜਿੰਨੇ ਵੀ ਇਹਨਾਂ ਦੇ ਨੁਮਾਇੰਦੇ ਨੇ, ਕੋਈ ਮੰਤਰੀ ਸ਼ੰਤਰੀ ਜਿੰਨੇ ਵੀ ਨੇ, ਉਹ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਪੈਰ ਧਰਾ ਨਹੀਂ ਅਸੀਂ ਹੋਣ ਦਿੰਦੇ। ਉਹ ਆਪਣੀ ਜਾਨ ਮਾਲ ਦਾ ਉਹ ਆਪ ਆਪਦਾ ਜ਼ਿੰਮੇਵਾਰ ਆ ਜੇ ਸਾਡੇ ਪਿੰਡ ਦੇ ਵਿੱਚ ਆਊਗਾ, ਕਿਉਂਕਿ ਬੜਾ ਗੁੱਸਾ, ਬੜਾ ਰੋਸ ਸਾਡੇ ਮਨਾਂ ਦੇ ਵਿੱਚ ਆ, ਕਿਉਂਕਿ ਅਸੀਂ ਤੇਰਾਂ ਮਹੀਨਿਆਂ ਤੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਪੰਜੀ ਪੰਜੀ ਇਕੱਠੀ ਕਰਕੇ ਲੋਕਾਂ ਤੋਂ ਉਹ ਅੰਦੋਲਨ ਸ਼ੁਰੂ ਕਰਿਆ ਸੀ। ਉਹ ਸੰਦ ਸੈੜਾ, ਉੱਥੇ ਜਿੰਨੇ ਵੀ ਹੋਰ ਸਾਡੇ ਪ੍ਰਬੰਧ ਸੀਗੇ, ਸਾਰੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਲੋਕਾਂ ਚੋਂ ਇਕੱਠੇ ਕਰਕੇ ਅਸੀਂ ਉਹ ਪੈਸੇ ਲਾਏ ਹੋਏ ਸੀ। ਉਹ ਖੇਰੂ ਖੇਰੂ ਪੰਜਾਬ ਸਰਕਾਰ ਨੇ ਕਰਿਆ। ਔਰ ਇਹਦੇ 'ਚ ਵੱਡੀ ਜਿਹੜੀ ਨਲਾਇਕੀ ਆ ਉਹ ਇੱਥੋਂ ਦੀ ਪ੍ਰਸ਼ਾਸਨ ਦੀ ਆ, ਜਿਹੜੀ ਪੰਜਾਬ ਪੁਲਿਸ ਆ ਪੂਰੀ ਗੁੰਡਾਗਰਦੀ ਤੇ ਉਤਰੀ ਹੋਈ ਆ। ਸਾਰੇ ਪਾਸੇ ਤੁਸੀਂ ਦੇਖਿਆ, ਚਾਹੇ ਉਹ ਕਰਨਲ ਵਾਲਾ ਮਸਲਾ, ਇੱਕ ਪਾਸੇ ਆਪਣੇ ਦੇਸ਼ ਦਾ ਜਿਹੜਾ ਜਵਾਨ ਆ ਉਹਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਆ, ਜੋ ਐਸ ਐਸ ਪੀ ਤੋਂ ਵੱਡੀ ਰੈਂਕ ਦਾ ਅਫਸਰ ਆ, ਜਦ ਉਹਨਾਂ ਦੀ ਸੁਣਵਾਈ ਨਹੀਂ, ਕਿੰਨੇ ਧਰਨੇ ਲੱਗ ਰਹੇ ਨੇ, ਕੋਈ ਨਹੀਂ ਪੁੱਛ ਰਿਹਾ ਬਾਈ, ਆਮ ਬੰਦਿਆਂ ਨੂੰ ਕੌਣ ਪੁੱਛੂਗਾ? ਇਸ ਕਰਕੇ ਇੱਕ ਪਾਸੇ ਜਵਾਨ ਤੇ ਇਹ ਕੰਮ ਹੋ ਰਿਹਾ, ਤਸ਼ੱਦਦ ਹੋ ਰਿਹਾ, ਦੂਜੇ ਪਾਸੇ ਕਿਸਾਨ ਉਹਨਾਂ ਨਾਲ ਕੁੱਟਮਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਸੀ। ਦੋਵੇਂ ਜਾਣੇ ਜੇਲ੍ਹ ਕੱਟ ਕੇ ਆਏ ਆ, ਉੱਥੋਂ ਸ਼ੰਭੂ ਬਾਰਡਰ ਦੀ ਸਟੇਜ ਤੋਂ ਸਾਨੂੰ ਗ੍ਰਿਫਤਾਰ ਕੀਤਾ।
ਅੱਛਾ ਜੀ, ਕੈ ਦਿਨ ਲਾ ਕੇ ਆਏ ਹੋ ਤੁਸੀਂ?
ਸੋ ਅਸੀਂ ਉੱਨੀ ਤਰੀਕ ਨੂੰ ਸਾਨੂੰ ਸ਼ੰਭੂ ਬਾਰਡਰ ਦੀ ਸਟੇਜ ਤੋਂ ਪ੍ਰਸ਼ਾਸਨ ਨੇ ਧੱਕੇ ਨਾਲ, ਪੁਲਿਸ ਨੇ ਗ੍ਰਿਫਤਾਰ ਕਰਿਆ। ਸੋ ਸਾਨੂੰ ਪਹਿਲਾਂ ਉੱਥੇ ਆਪਣਾ ਜਿਹੜਾ ਕਿਲ੍ਹਾ ਹੈ ਬਹਾਦਰਗੜ੍ਹ ਵਾਲਾ, ਉਹਦੇ ਵਿੱਚ ਲੈ ਕੇ ਗਏ ਰਾਤ ਨੂੰ। ਸੋ ਦੋ ਵਜੇ ਸਾਨੂੰ ਉੱਥੋਂ ਪਟਿਆਲਾ ਜੇਲ੍ਹ ਦੇ ਵਿੱਚ ਸ਼ਿਫਟ ਕਰਿਆ ਗਿਆ। ਸੋ ਸਾਨੂੰ ਉੱਥੇ ਚੌਵੀ ਤਰੀਕ ਨੂੰ ਮੇਰੀ ਰਿਹਾਈ ਹੋਈ ਸੀ ਸਾਡੇ ਹੋਰ ਸਾਥੀਆਂ ਦੇ ਨਾਲ, ਤਿਹੱਤਰ ਜਾਣੇ ਅਸੀਂ ਉੱਦੇ ਬਾਹਰ ਆਏ ਸੀਗੇ। ਸੋ ਕੱਲ੍ਹ ਰਾਤ ਅਸੀਂ ਆਹ ਬਜ਼ੁਰਗ ਨੂੰ ਲੈ ਕੇ ਆਏ ਹਾਂ, ਜਿਹੜੇ ਬਾਕੀ ਸਾਡੇ ਸਾਥੀ ਸੀਗੇ ਉਹਨਾਂ ਦੀ ਰਿਹਾਈ ਹੋ ਗਈ। ਤਕਰੀਬਨ ਸਾਰੇ ਵੱਡੇ ਤੋਂ ਲੈ ਕੇ ਛੋਟੇ ਤੱਕ ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਨੇ, ਨੁਮਾਇੰਦੇ ਨੇ, ਉਹ ਸਾਰੇ ਸਾਡੇ ਬਾਹਰ ਆ ਚੁੱਕੇ ਨੇ ਲੋਕ ਤਾਕਤ ਨਾਲ। ਦੁਬਾਰੇ ਅਸੀਂ ਫੇਰ ਉੱਥੋਂ ਥੱਲੋਂ ਧਰਤੀ ਤੋਂ ਗਰਾਊਂਡ ਲੈਵਲ ਤੋਂ ਤਿਆਰੀ ਕਰਕੇ ਸੰਘਰਸ਼ ਦੁਬਾਰੇ ਵਿੱਢਾਂਗੇ ਔਰ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਾਂਗੇ।
ਪੁਲਿਸ ਦਾ ਕੀ ਰਵੱਈਆ ਸੀ ਬਾਈ ਜਦੋਂ ਤੁਸੀਂ ਉੱਥੋਂ ਚੱਕੇ ਹੋ, ਕਿੱਦਾਂ ਦਾ ਰਵੱਈਆ ਸੀਗਾ? ਉਹ ਕਹਿ ਰਹੇ ਨੇ ਕਿ ਕਿਸੇ ਨਾਲ ਧੱਕਾ ਨਹੀਂ ਹੋਇਆ।
ਸੋ ਪੁਲਿਸ ਦਾ ਰਵੱਈਆ ਤੁਸੀਂ ਪਹਿਲਾਂ ਹੀ ਦੇਖਿਆ, ਅਕਸ ਚੰਗੀ ਤਰ੍ਹਾਂ ਲੋਕ ਜਾਣਦੇ ਨੇ ਪੰਜਾਬ ਪੁਲਿਸ ਦਾ ਪਹਿਲਾਂ ਤੋਂ ਹੀ, ਕਿਉਂਕਿ ਹੁਣ ਵੀ ਤੁਸੀਂ ਪਿਛਲੇ ਦਿਨੀ ਜੋ ਖਬਰਾਂ ਆ ਰਹੀਆਂ ਨੇ, ਰੋਜ਼ ਐਨਕਾਊਂਟਰ ਤੇ ਐਨਕਾਊਂਟਰ ਹੁੰਦੇ ਨੇ ਕਿ ਲੱਤਾਂ 'ਚ ਗੋਲੀਆਂ ਮਾਰ ਕੇ ਕਿਤੇ ਰਾਤ ਨੂੰ ਬੰਦੇ ਨੂੰ ਖਤਮ ਕਰਦੇ ਨੇਗੇ, ਕਿਤੇ ਮੁਕਾਬਲਾ ਬਣਾਉਂਦੇ ਨੇਗੇ। ਸੋ ਕਰਨਲ ਬਾਠ ਨਾਲ ਵੀ ਤੁਸੀਂ ਦੇਖਿਆ ਵੀ ਕੀ ਹਾਲਾਤ ਉਹਦੇ ਹੋਏ ਨੇਗੇ, ਕਿਵੇਂ ਉਹਦੇ ਨਾਲ ਕੁੱਟਮਾਰ ਕਰੀ ਆ। ਅੱਜ ਉਹੀ ਪੁਲਿਸ ਭੱਜ ਰਹੀ ਆ ਇਹ ਚੀਜ਼ ਤੋਂ। ਸੋ ਇੱਧਰ ਵੀ ਤੁਸੀਂ ਕਿਸਾਨਾਂ ਨਾਲ ਵੀ, ਉੱਥੇ ਵੀ ਸਾਡੇ ਨਾਲ ਜਦੋਂ ਸਰਕਾਰ ਨੇ ਪੂਰੀ ਹੱਥੋਂ ਪਾਈ ਕਰੀ ਆ, ਸਾਨੂੰ ਧੱਕੇ ਨਾਲ ਕੁੱਟਮਾਰ ਕਰਕੇ ਬੱਸਾਂ ਦੇ ਵਿੱਚ ਸਾਡੇ ਕਿਸਾਨ ਸਾਥੀ ਸਿੱਟੇ ਨੇ। ਸੋ ਇੱਕ ਪਾਸੇ ਜਿਹੜਾ ਇੱਥੋਂ ਦਾ ਆਈ ਜੀ ਹੈ ਮਨਦੀਪ ਸਿੱਧੂ, ਉਹ ਇਹ ਕਹਿ ਰਿਹਾ ਵੀ ਅਸੀਂ ਕਿਤੇ ਚਲੇ ਨਹੀਂ ਗਏ। ਜਦੋਂ ਪੱਤਰਕਾਰ ਨੇ ਸਵਾਲ ਕੀਤਾ ਵੀ ਜੇ ਦੁਬਾਰਾ ਕਿਸਾਨ ਆ ਗਏ, ਉਹ ਕਹਿੰਦਾ ਅਸੀਂ ਕਿਹੜਾ ਫਿਰ ਸਾਡੀਆਂ ਕਿਹੜਾ ਰਿਟਾਇਰਮੈਂਟਾਂ ਹੋ ਗਈਆਂ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਜੇ ਤੁਹਾਡੀਆਂ ਰਿਟਾਇਰਮੈਂਟਾਂ ਨਹੀਂ ਹੋਈਆਂ, ਅਸੀਂ ਕਿਹੜਾ ਰਿਟਾਇਰ ਹੋ ਗਏ। ਅਸੀਂ ਵੀ ਜਥੇਬੰਦੀਆਂ ਦੇ ਵਿੱਚ ਲਗਾਤਾਰ ਸੰਘਰਸ਼ ਕਰਦੇ ਰਹਾਂਗੇ ਔਰ ਜਥੇਬੰਦੀਆਂ ਵੀ ਕਿਤੇ ਨਹੀਂ ਗਈਆਂ, ਲੋਕ ਵੀ ਇੱਥੇ ਹੀ ਨੇ। ਦੁਬਾਰੇ ਫੇਰ ਤਕੜੇ ਹੋ ਕੇ ਅਸੀਂ ਸੰਘਰਸ਼ ਕਰਾਂਗੇ। ਸੋ ਉਹਨਾਂ ਦਾ ਤੁਸੀਂ ਵੀਡੀਓ ਵੀ ਆ ਰਹੀਆਂ ਨੇ, ਵੀਡੀਓ ਤੁਸੀਂ ਦੇਖੀਆਂ ਨੇ।
ਪੁਲਿਸ ਪ੍ਰਸ਼ਾਸਨ ਦੀਆਂ ਲਵੇ ਗੱਡੀਆਂ ਖੜੀਆਂ ਨੇ, ਲਵੇ ਆਟ ਆਪ ਖੜ ਕੇ ਚੋਰ ਚੱਕਿਆਂ ਨੂੰ ਸਾਡਾ ਸਮਾਨ ਉੱਥੋਂ ਚੁਕਾਇਆ ਜਾ ਰਿਹਾ। ਗੈਸ ਸਿਲੰਡਰ, ਸਾਡੀਆਂ ਟਰਾਲੀਆਂ, ਜਿਹੜਾ ਗਰਲਾਲ ਘਨੌਰ ਆ, ਇਹਦੇ ਰਿਸ਼ਤੇਦਾਰਾਂ ਦੇ ਕੋਲੋਂ ਛੇ ਟਰਾਲੀਆਂ ਨਿਕਲੀਆਂ ਨੇ। ਹੋਰ ਇਹਨਾਂ ਦੇ ਜਿੰਨੇ ਵੀ ਵਰਕਰ ਨੇ, ਲਿਹਾਜੀ ਬੰਦੇ ਨੇ ਝਾੜੂ ਵਾਲਿਆਂ ਦੇ, ਉਹਨਾਂ ਦੇ ਕੋਲੇ ਟਰਾਲੀਆਂ ਗਈਆਂ ਨੇ। ਸਾਨੂੰ ਹਜੇ ਤੱਕ ਬਰੀਕੀ 'ਚ ਖਬਰਾਂ ਆ ਰਹੀਆਂ ਨੇ, ਤੁਸੀਂ ਰੁਕੋ ਪੰਜ ਸੱਤ ਦਿਨ, ਹੋਰ ਬਹੁਤ ਖਬਰਾਂ ਆਉਣਗੀਆਂ ਵੀ ਕਿੱਥੇ ਤੋਂ ਕਿੱਥੇ ਇਹ ਟਰਾਲੀਆਂ ਪਈਆਂ ਨੇ, ਕਿਹਦੇ ਕਿਹਦੇ ਕੋਲੇ ਨੇ, ਉਹ ਵੀ ਸਾਰੀਆਂ ਤੁਹਾਡੇ ਸਾਹਮਣੇ ਰਿਪੋਰਟ ਆਊਗੀ। ਜੇ ਝਾੜੂ ਵਾਲਿਆਂ ਕੋਲੇ ਵੱਧ ਤੋਂ ਵੱਧ ਟਰਾਲੀਆਂ ਨਿਕਲਣਗੀਆਂ, ਮੈਂ ਤੁਹਾਨੂੰ ਗਾਰੰਟੀ ਦਿੰਦਾ।
ਹੂੰ ਕੀ ਨਾਮ ਆ ਬਾਪੂ ਜੀ?
ਕਿਰਨਾ ਸਿੰਘ ਜੀ।
ਕਰਨੈਲ ਸਿੰਘ ਜੀ, ਕਿੰਨੀ ਉਮਰ ਹੈ ਜੀ?
ਹਾਂਜੀ, ਸੱਤ ਸਾਲ ਹੈ ਜੀ।
ਸੱਤਰ ਸਾਲ। ਤੁਹਾਨੂੰ ਵੀ ਜੇਲ੍ਹ ਭੇਜਤਾ ਜੀ?
ਹਾਂਜੀ ਹਾਂ, ਸਾਨੂੰ ਉਹਨਾਂ ਨੇ ਚੱਕ ਕੇ ਲੈ ਕੇ ਉੱਥੇ ਗਏ, ਆ ਕੇ ਇਹਨਾਂ ਨੇ ਇਹੀ ਕਿਹਾ, ਸਾਡਾ ਬੰਦਾ ਪੁਲਿਸ ਦਾ ਬੰਦਾ ਚਾਰ ਹਜ਼ਾਰ ਬੰਦਾ ਸੀ, ਸਾਡਾ ਬੰਦਾ ਢਾਈ ਸੌ ਸੀ।
ਹੂੰ ਹੂੰ
ਉਹਨਾਂ ਨੇ ਚੱਕ ਕੇ ਫਟਾਫਟ ਲੱਦ ਕੇ ਸਾਨੂੰ ਆ ਕੇ ਮ- ਬਹਾਦਰਗੜ੍ਹ ਕਿਲੇ ਲਿਆਂਦਾ।
ਹੂੰ
ਉੱਥੇ ਕਹਿੰਦੇ ਜੀ ਅਸੀਂ ਇਹ ਗੱਲ ਕਿਹਾ ਵੀ ਤੁਸੀਂ ਬੰਦੇ ਭਾਜੋ।
ਹੂੰ ਹੂੰ
ਮਾਂ ਬਿਲਕੁਲ ਗੱਲ ਝੂਠੀ ਆ ਇਹ। ਇਹ ਪੁਲਿਸ ਜਿਹੜੀ ਹੈਗੀ ਇਹਦਾ ਛਾਂ ਕਰਕੇ ਨਿੰਮ ਜਾ ਕੇ ਕਹਿਣ ਇਹ।
ਹੂੰ
ਫਿਰ ਕੁਰਸੀਆਂ ਬਿਠਾ ਕੇ ਉਹਨਾਂ ਨੇ ਲੰਗਰ ਪਾਣੀ ਛਕਾਇਆ, ਸਾਨੂੰ ਡੇਢ ਵਜੇ ਕੱਢ ਕੇ ਫਿਰ ਜੇਲ੍ਹ 'ਚ ਮਾਰਿਆ ਇਹਨਾਂ ਨੇ।
ਅੱਛਾ।
ਹਾਂਜੀ।
ਨਹੀਂ, ਥੋਤੋਂ ਕੀ ਖਤਰਾ ਸੀਗਾ ਜੀ? ਤੁਸੀਂ ਪਹਿਲਾਂ ਹੀ ਬਜ਼ੁਰਗ ਹੋ।
ਹਾਂਜੀ ਹਾਂ, ਸਾਤੋਂ ਕੀ ਖਤਰਾ ਉਹਨਾਂ ਉਹਨਾਂ ਨੂੰ?
ਹੂੰ
ਉਹਨਾਂ ਅਸੀਂ ਮੱਠੇ ਛੇ ਦੇ ਕੋਲ ਖੜੇ ਤੇ ਉਹਨਾਂ ਚੱਕ ਕੇ ਚਾਰ ਹਜ਼ਾਰ ਬੰਦਾ ਪੁਲਿਸ ਦਾ ਬੰਦਾ ਸਾਡਾ ਢਾਈ ਸੌ ਸੀ, ਉਹ ਚੱਕ ਕੇ ਉੱਥੋਂ ਜੇ ਲਿਆਏ।
ਹੂੰ ਹੂੰ
ਉੱਥੇ ਫਿਰ ਆ ਕੇ ਕਹਿੰਦੇ ਜੀ ਇਹ ਕਿਹਾ ਭਾਜੋ ਤੁਸੀਂ।
ਅਜਿਹਾ ਦੇਖਿਆ ਜੀ ਰਵੱਈਆ ਕਿਸੇ ਸਰਕਾਰ ਦਾ?
ਨਾ ਜੀ ਨਾ, ਅੱਜ ਨਹੀਂ ਦੇਖਿਆ, ਅੱਜ ਨਹੀਂ ਦੇਖਿਆ ਇਹਦਾ ਕੰਮ ਕਿਤੇ ਕਿਤੇ ਵੀ।
ਹੂੰ
ਬੜੇ ਲੀਡਰ ਆ ਚਲੇ ਗਏ ਨੇ, ਪਰ ਐਡਾ ਕੰਮ ਨਹੀਂ ਦੇਖਿਆਗਾ ਜਿਵੇਂ ਧੋਖਾ ਉਹਨਾਂ ਨੇ ਕਰਿਆ।
ਹੂੰ ਆਉਣ ਵਾਲੇ ਟਾਈਮ 'ਚ ਭੁਗਤੂਗਾ ਵੀ ਜੀ ਫਿਰ।
ਹਾਂ ਜੀ ਹਾਂ ਹਾਂ, ਆਉਣ ਵਾਲਾ ਟਾਈਮ ਭੁਗਤੂਗਾ।
ਹੂੰ ਹੂੰ
ਛਾਤੀ ਨੂੰ ਕੋਈ ਧੋ ਨਹੀਂ ਸਕਦਾ। ਉੱਥੇ ਕਿਹਾ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਅਫਸਰ ਨੂੰ ਵੀ ਗੱਲ ਸੁਣ ਵੀ ਝੂਠ ਬੋਲਦਾ ਤੂੰ, ਜੇ ਤੂੰ ਕਹਿੰਦਾ ਵੀ ਪਰਾਂ ਵਗ ਜਾ, ਅਸੀਂ ਸਾਨੂੰ ਕੀ ਕਰਨਾ ਜਿੱਥੇ ਆ ਕਿਸੇ ਨੇ ਤੂੰ ਚਾਰ ਜਣਾ ਦਾ ਬੰਦਾ ਪੁਲਿਸ ਦਾ ਸੀ ਉਹ, ਸਾਨੂੰ ਤੂੰ ਆਪਣਾ ਜਾ ਕੇ ਕਹਿੰਦਾ ਵੀ ਭਾਈ ਮੈਂ ਕਹਿਣ ਕਿ ਭਾਜੋ, ਬੋਲੋ ਬਾਂਹ ਕੱਢ ਕੇ ਕਹੋ ਕਿਹੜਾ ਬੰਦਾ ਕਹਿੰਦਾ ਭੱਜ ਨੂੰ ਕਿਹਾ ਕਿਸੇ ਨੂੰ।
ਹੂੰ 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 ਹੂੰ
ਇਹਨਾਂ ਘੇਰਾ ਪਾ ਕੇ ਬੰਦੇ ਉੱਥੋਂ ਸਟੇਜ ਤੋਂ ਚੱਕ ਲਈ ਨਾਲ ਦੀ ਨਾਲ।
ਹੂੰ ਜੀ ਜੀ।
ਆਹ ਕੁਛ ਹੋਇਆ ਜੀ।
ਹੋਰ ਵੀ ਕਿਸਾਨ ਨੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਆ ਜੀ, ਸਾਬਕਾ ਸਰਪੰਚ ਬਾਬਰਪੁਰ।
ਜੀ ਸੁਖਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਪੰਜਾਬ ਸਰਕਾਰ ਦਾ ਰਵੱਈਆ ਏ? ਕਿਹਾ ਜਾ ਰਿਹਾ ਇੱਕ ਸਾਈਡ ਤੇ ਤਾਂ ਕਿਸਾਨਾਂ ਦਾ ਪੁੱਤ ਆ, ਮੈਨੂੰ ਕਿਸਾਨਾਂ ਦੀ ਹਰ ਇੱਕ ਦੁੱਖ ਤਕਲੀਫ ਦਾ ਪਤਾ ਏ, ਦੂਜੀ ਸਾਈਡ ਤੇ ਕਿਸਾਨਾਂ ਨਾਲ ਇਦਾਂ ਕਰਨਾ ਜੀ।
ਉਹਨਾਂ ਨੇ ਕਦੇ ਪ੍ਰਸ਼ਾਸਨ ਪਹਿਲਾਂ ਚਲਾਇਆ ਹੀ ਨਹੀਂ ਜੀ ਹੈ ਅਸਲ ਵਿੱਚ ਤਾਂ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਚਲਾਉਣ ਜਾਣਦੇ ਨੇ, ਨਵੇਂ ਆਏ ਨੇ, ਇਸ ਕਰਕੇ ਇਹਨਾਂ ਨੂੰ ਨਹੀਂ ਚਲਾ ਚਲਾਉਣ ਦਾ ਪਤਾ ਹੈ।
ਹੂੰ ਹੂੰ ਹਾਂ
ਇਹਨਾਂ ਨੇ ਦੋਹੇ ਸਰਕਾਰਾਂ ਨੇ, ਪੰਜਾਬ ਨੇ ਵੀ ਸੈਂਟਰ ਨੇ ਵੀ, ਇਹਨਾਂ ਨੇ ਧਰਨੇ ਦੇ ਬਹੁਤ ਬੁਰਾ ਹਾਲ ਕੀਤਾ, ਬਹੁਤ ਮਾੜਾ ਸਲੂਕ ਕੀਤਾ।
ਹੂੰ ਹੂੰ ਹੂੰ
ਇਸ ਕਰਕੇ ਸਾਡੇ ਵੱਲੋਂ ਤਾਂ ਇਹ ਹੈ ਵੀ ਨਿੰਦਣਯੋਗ ਹੈ ਜੋ ਤੁਹਾਨੂੰ ਸਾਰੀਆਂ ਗੱਲਾਂ ਗਮਦੂਰ ਸਿੰਘ ਨੇ ਪਹਿਲਾਂ ਦੱਸਤੀਆਂ।
ਹੂੰ
ਅਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹਾਂ, ਇਹਨਾਂ ਦਾ ਸਾਥ ਦੇਵਾਂਗੇ।
ਹੂੰ
ਜੋ ਵੀ ਹੋਊਗਾ, ਇਹਨਾਂ ਨੂੰ ਕਿਸੇ ਵੀ ਕਿਸਮ ਦੀ ਲੋੜ, ਜੋ ਵੀ ਹੁਕਮ ਦੇਣਗੇ ਸਾਨੂੰ, ਅਸੀਂ ਇਹਨਾਂ ਦੇ ਨਾਲ ਮਤਲਬ ਖੜਾਂਗੇ।
ਜੀ।
ਸਾਡੇ ਪਿੰਡ ਦੀ ਇਹ ਸਹਿਮਤੀ ਹੈ।
ਜੀ।
ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ, ਸੈਂਟਰ ਸਰਕਾਰ ਦਾ ਵੀ ਕਰਦੇ ਹਾਂ ਤੇ ਇਹਦਾ ਵੀ ਕਰਦੇ ਹਾਂ।
ਜੀ।
ਅੱਜ ਅਸੀਂ ਪਿੰਡ ਵੱਲੋਂ, ਸਾਰੇ ਪਿੰਡ ਵੱਲੋਂ ਪੁਤਲਾ ਬਾਈਕਾਟ ਕਰਦੇ ਹਾਂ।
ਬਾਈਕਾਟ ਕਰਦੇ ਹੋ ਜੀ? ਜੀ, ਸੋ ਇਹ ਸਨ ਪਿੰਡ ਵਾਸੀ ਪਿੰਡ ਬਾਬਰਪੁਰ ਤੋਂ, ਜਿਹੜੇ ਕਹਿ ਰਹੇ ਨੇ ਕਿ ਅਸੀਂ ਬਾਈਕਾਟ ਕਰਦੇ ਹਾਂ। ਆਉਣ ਵਾਲੇ ਦਿਨ 'ਚ ਜੋ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਕੀਤਾ ਹੈ, ਉਹਦੇ ਖਮਿਆਜੇ ਭੁਗਤਣੇ ਪੈਣਗੇ। ਫਿਲਹਾਲ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ ਹੈ, ਉਹ ਵੀ ਦੇਖਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ।